C I A ਪੁਲਿਸ ਵੱਲੋਂ ਤਿੰਨ ਕਥਿਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਤੇ ਦੋਸ਼ ਹੈ ਕਿ ਉਹਨਾਂ ਨੇ ਪਾਤੜਾਂ ਦੇ ਵਿੱਚ ਇੱਕ ਇਲੈਕਟਰੀਕਲ ਦੁਕਾਨ ਦੇ ਵਿੱਚ ਚੋਰੀ ਕੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਥਿਤ ਆਰੋਪੀਆਂ ਨੂੰ ਸੀਆਈਏ ਪੁਲਿਸ ਦੇ ਅਧਿਕਾਰੀਆਂ ਵੱਲੋਂ ਉਸ ਦੀ ਮੈਡੀਕਲ ਜਾਂਚ ਕਰਾਈ ਗਈ, ਉਹਨਾਂ ਦੀ ਉਹਨਾਂ ਸਮਾਣਾ ਅਦਾਲਤ 'ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਵੀ ਮੰਗ ਵੀ ਕਰੇਗੀ। ਇਸ ਦੇ ਬਾਰੇ ਜਾਣਕਾਰੀ ਸੀਆਈਏ ਇੰਚਾਰਜ ਮਨਪ੍ਰੀਤ ਸਿੰਘ ਵੱਲੋਂ ਦਿੱਤੀ ਗਈ।
ਇਹ ਜੀ ਮਿਤੀ ਪੰਦਰਾਂ ਸੋਲਾਂ ਦੀ ਰਾਤ ਨੂੰ ਪਾਤੜਾਂ ਵਿਖੇ ਇੱਕ ਦੁਕਾਨ ਦਾ ਸ਼ਟਰ ਤੋੜ ਕੇ ਤਾਂਬਾ ਚੋਰੀ ਕੀਤਾ ਸੀ, ਜਿਸ ਦੇ ਸਬੰਧ 'ਚ ਉਦੋਂ ਦੀ ਤਫਤੀਸ਼ ਲਾਗੂ ਸੀ। ਇਹ ਜਿਹੜਾ ਤਾਂਬਾ ਸੀ, ਇਹ ਦੌਰਾਨੇ ਤਫਤੀਸ਼ ਪਤਾ ਲੱਗਿਆ ਇਹ ਭਜਨ, ਜਿਹੜਾ ਕੱਲਰ ਭੈਣੀ ਪਿੰਡ ਦਾ ਰਹਿਣ ਵਾਲਾ, ਵਿਨੋਦ ਅਤੇ ਰਿੰਕੂ ਜਿਹੜੇ ਗੁਹਾਣੇ ਦੇ ਸੀ। ਇਹਨਾਂ ਨੂੰ ਕੱਲ੍ਹ ਮਿਤੀ ਛੇ ਪੰਜ ਵੀਹ ਸੌ ਚੌਵੀ ਨੂੰ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦਾ ਹੁਣ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ। ਉਸ ਤੋਂ ਬਾਅਦ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਜਿਹੜਾ ਚੋਰੀ ਦਾ ਸਮਾਨ ਆ ਰਿਕਵਰ ਕਰਾ ਕੇ ਜਿਹੜੇ ਹੋਰ ਦੋਸ਼ੀ ਨੇ ਉਹਨਾਂ ਨੂੰ ਕਾਬੂ ਕੀਤਾ ਜਾਊਗਾ। ਇਹ ਇਲੈਕਟ੍ਰੀਸ਼ਨ ਦੀ ਦੁਕਾਨ ਆ ਜੀ, ਇਹ ਜਿਹੜੇ ਆਪਣਾ ਤਾਂਬੇ ਦੀਆਂ ਤਾਰਾਂ ਵਗੈਰਾ ਨੇ ਉਹ ਵੇਚਦੇ ਨੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.